ਦੁਸਹਿਰੇ ਵਾਲੇ ਦਿਨ ਜਿੱਥੇ ਰਾਵਣ ਦੇ ਨਾਲ ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਜਲਾਏ ਜਾਂਦੇ ਹਨ, ਉੱਥੇ ਪੰਜਾਬ ਦਾ ਇੱਕ ਇਹੋ ਜਿਹਾ ਹਲਕਾ ਹੈ, ਕਸਬਾ ਹੈ, ਜਿੱਥੇ ਕਿ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ ਦੁਸਹਿਰੇ ਵਾਲੇ ਦਿਨ ਬੜੇ ਆਦਰ ਦੇ ਨਾਲ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਵਾਹਿਗੁਰੂ ਤੁਹਾਨੂੰ ਖੁਸ਼, ਤੰਦਰੁਸਤ, ਆਬਾਦ, ਚੜ੍ਹਦੀ ਕਲਾ 'ਚ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਤੇ ਕਾਰੋਬਾਰਾਂ 'ਚ ਵਾਧੇ ਕਰੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਅਸੀਂ ਜਾ ਰਹੇ ਹਾਂ ਇੱਕ ਪੰਜਾਬ ਦੇ ਇਹੋ ਜਿਹੇ ਹਲਕੇ ਵਿੱਚ ਜਿੱਥੇ ਮਹਾਤਮਾ ਰਾਵਣ ਦੀ ਪੂਜਾ ਕੀਤੀ ਜਾਂਦੀ ਹੈ ਦੁਸਹਿਰੇ ਵਾਲੇ ਦਿਨ। ਉਸ ਉੱਥੇ ਅਸੀਂ ਜਗ੍ਹਾ ਤੇ ਅਸੀਂ ਪਹੁੰਚ ਗਏ ਹਾਂ। ਉਸ ਹਲਕੇ ਦਾ ਨਾਂ ਹੈ ਪਾਇਲ ਤੇ ਇੱਥੇ ਨਾਲ ਹੀ ਇੱਕ ਮੰਦਿਰ ਆ, ਲਗਭਗ 177 ਸਾਲ ਪੁਰਾਣਾ, 177 78 ਸਾਲ ਪੁਰਾਣਾ ਸ਼੍ਰੀ ਰਾਮ ਜੀ ਦਾ ਮੰਦਿਰ ਆ, ਜਿੱਥੇ ਕਿ ਦੁਸਹਿਰੇ ਤੋਂ ਪਹਿਲਾਂ ਨਰਾਤਿਆਂ ਵਿੱਚ ਵੀ ਸ਼੍ਰੀ ਰਾਮ, ਮਾਤਾ ਸੀਤਾ ਤੇ ਸ਼੍ਰੀ ਲਕਸ਼ਮਣ ਦੀ, ਸ਼੍ਰੀ ਹਨੂੰਮਾਨ ਜੀ ਦੀ ਪੂਜਾ ਕੀਤੀ ਜਾਂਦੀ ਆ। ਤੇ ਸਭ ਤੋਂ ਪਹਿਲਾਂ ਅਸੀਂ ਮੰਦਿਰ ਵਿੱਚ ਆਏ ਹਾਂ, ਮੰਦਿਰ 'ਚ ਮੱਥਾ ਟੇਕਿਆ ਤੇ ਜੋ ਵੀ ਉੱਥੇ ਮੰਦਿਰ ਦੇ ਵਿੱਚ ਮੱਥਾ ਟੇਕਿਆ ਮੈਂ, ਕਿਉਂਕਿ ਬੱਚਿਆਂ ਨੂੰ ਆਪਾਂ ਜਿਹੜੀਆਂ ਆਪਣੀਆਂ ਪੁਰਾਤਨ ਮੰਦਿਰ ਆ ਜਾਂ ਪੁਰਾਤਨ ਮਹਾਂਪੁਰਖਾਂ ਦੀਆਂ ਜਗ੍ਹਾ ਆ, ਜ਼ਰੂਰ ਬੱਚਿਆਂ ਨੂੰ ਵੀ ਨਾਲ ਲੈ ਕੇ ਆਉਣਾ ਚਾਹੀਦਾ ਆ। ਅਸੀਂ ਅਗਰ ਬੱਚਿਆਂ ਨੂੰ ਦੱਸਾਂਗੇ ਤਾਂ ਹੀ ਪਤਾ ਲੱਗੂਗਾ। ਸੋ ਮੈਂ ਪ੍ਰਦੀਪ ਨੂੰ ਵੀ ਨਾਲ ਲੈ ਕੇ ਆਈ ਸੀ ਅਸੀਂ, ਕਿ ਅਸੀਂ ਦੱਸ ਰਹੇ ਸੀ ਪ੍ਰਦੀਪ ਨੂੰ, ਬੱਚੇ ਨੂੰ ਨਹੀਂ ਪਤਾ ਹੁੰਦਾ। ਸੋ ਜੀ ਸਾਨੂੰ ਵੀ ਸਾਡੇ ਮਾਂ ਬਾਪ ਨੇ ਜਿੱਦਾਂ ਦੱਸਿਆ ਆ, ਆਪਾਂ ਉੱਦਾਂ ਹੀ ਆਪਾਂ ਵੀ ਮੱਥਾ ਟੇਕਦੇ ਆ ਰਹੇ ਹਾਂ। ਤੇ ਇਸੇ ਤਰ੍ਹਾਂ ਹੀ ਗਾਹਾਂ ਤੋਂ ਗਾਹਾਂ ਬੱਚਿਆਂ ਨੂੰ ਵੀ ਇਹੋ ਜਿਹੀਆਂ ਧਾਰਮਿਕ ਚੀਜ਼ਾਂ ਤੇ, ਧਾਰਮਿਕ ਸਥਾਨਾਂ ਤੇ, ਮਤਲਬ ਧਾਰਮਿਕ ਸਥਾਨਾਂ ਤੇ ਜ਼ਰੂਰ ਲੈ ਕੇ ਜਾਣਾ ਚਾਹੀਦਾ ਆ। ਸ਼੍ਰੀ ਰਾਮ ਜੀ ਦਾ ਮੰਦਿਰ ਆ, ਮਾਤਾ ਸੀਤਾ, ਲਕਸ਼ਮਣ ਜੀ ਦਾ, ਬਜਰੰਗ ਬਲੀ ਸ਼੍ਰੀ ਹਨੂੰਮਾਨ ਜੀ ਦਾ। ਤੇ ਬਹੁਤ ਮਨ ਨੂੰ ਇੰਨੀ ਸਕੂਨ ਮਿਲਦਾ ਹੈ, ਇੰਨੀ ਸ਼ਾਂਤੀ ਮਿਲਦੀ ਹੈ, ਜੀਅ ਕਰਦਾ ਸੀ ਕਿ ਆਪਾਂ ਬੈਠੇ ਰਹੀਏ। ਤੇ ਸੋ ਜੀ ਮੱਥਾ ਟੇਕਿਆ ਅਸੀਂ। ਮੱਥਾ ਟੇਕਣ ਤੋਂ ਮੈਂ ਟੇਕਿਆ ਮੱਥਾ, ਪ੍ਰਦੀਪ ਨੇ, ਪ੍ਰਦੀਪ ਦੇ ਪਾਪਾ ਨੇ ਨਾਲ। ਤੇ ਜੀ ਬੜਾ ਦਿਲ ਕਰਦਾ ਸੀ, ਅਸੀਂ ਸੁਣਿਆ ਹੋਇਆ ਸੀਗਾ ਕਿ ਇੱਥੇ ਆਪਾਂ ਮੰਦਿਰ ਆ ਤੇ ਨਾਲ ਰਾਵਣ ਜੀ ਦੀ ਵੀ ਪ੍ਰਤਿਮਾ ਲੱਗੀ ਹੋਈ ਆ, ਰਾਵਣ ਜੀ ਦੀ ਪ੍ਰਤਿਮਾ ਸਥਾਪਿਤ ਕੀਤੀ ਗਈ ਆ। ਸੋ ਜੀ ਬੜਾ ਦਿਲ ਕਰਦਾ ਸੀ, ਸਾਨੂੰ ਪਹਿਲਾਂ ਨਹੀਂ ਪਤਾ ਸੀ ਤੇ ਐਸੇ ਤਰ੍ਹਾਂ ਹੀ ਅਸੀਂ ਪੁੱਛ ਪੁੱਛ ਕੇ ਅੱਗੇ ਤੋਂ ਅੱਗੇ, ਅਗਰ ਮਨ ਦੀ ਇੱਛਾ ਹੋਵੇ ਧਾਰਮਿਕ ਜਗ੍ਹਾ ਤੇ, ਧਾਰਮਿਕ ਸਥਾਨ ਤੇ ਜਾਣ ਦੀ, ਤੇ ਆਪਾਂ ਜਾਂਦੇ ਹਾਂ। ਲਓ ਜੀ, ਮੱਥਾ ਟੇਕਣ ਤੋਂ ਬਾਅਦ ਜੀ ਤੁਸੀਂ ਯਕੀਨ ਜਾਣਿਓ, ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ ਕਿ ਸਾਨੂੰ ਖੁਦ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਅਸੀਂ ਇੰਨੇ ਪਵਿੱਤਰ ਸਥਾਨ ਤੇ ਅਸੀਂ ਮੱਥਾ ਟੇਕਣ ਆਏ ਹਾਂ, ਕਿਉਂਕਿ ਇਹ ਇਸ ਜਗ੍ਹਾ ਤੇ ਬਹੁਤ ਹੀ ਆਪਣੇ ਸ਼੍ਰੀ ਰਾਮ ਜੀ, ਭਗਵਾਨ ਸ਼੍ਰੀ ਰਾਮ ਜੀ, ਮਾਤਾ ਸੀਤਾ, ਸ਼੍ਰੀ ਲਕਸ਼ਮਣ ਜੀ ਦੀਆਂ ਪ੍ਰਤਿਮਾ ਦੇਖ ਕੇ ਮਨ ਨੂੰ ਬਹੁਤ ਖੁਸ਼ੀ ਹੋਈ, ਮਨ ਨੂੰ ਬਹੁਤ ਸਕੂਨ ਮਿਲਿਆ। ਬਹੁਤ ਸਕੂਨ ਦਾ ਵਾਤਾਵਰਨ ਸੀ, ਚਾਰ ਚੁਫੇਰੇ ਬਿਲਕੁਲ ਸੁੱਖ ਸ਼ਾਂਤੀ ਅਤੇ ਸਕੂਨ ਮਿਲਦਾ ਆ ਜੀ। ਅਸੀਂ ਬੜੇ ਆਰਾਮ ਦੇ ਨਾਲ ਸਾਰੇ ਪਾਸੇ ਆਪਾਂ ਦਰਸ਼ਨ ਕੀਤੇ ਅਤੇ ਜੋ ਵੀ ਮਨ ਦੀਆਂ ਹੁੰਦੀਆਂ ਆ, ਮਨ ਦੀਆਂ ਆਸਾਂ, ਬੇਨਤੀਆਂ ਉਹਨਾਂ ਦੇ ਚਰਨਾਂ ਦੇ ਵਿੱਚ ਕੀਤੀਆਂ। ਅਤੇ ਜੀ ਕਰਨ ਤੋਂ ਬਾਅਦ ਅਸੀਂ ਅੱਗੇ ਆ ਗਏ ਪ੍ਰਸ਼ਾਦ ਲੈਣ ਵਾਸਤੇ। ਬਾਕੀ ਇਹ ਜਿਹੜੇ ਮੰਦਰ ਦੇ ਪੁਜਾਰੀ ਆ, ਉਹਨਾਂ ਦੀ ਫੈਮਿਲੀ ਆ, ਇੱਥੇ ਰਹਿ ਰਹੇ ਆ ਵੀ, ਇਹਨਾਂ ਨੇ ਸਾਨੂੰ ਪ੍ਰਸ਼ਾਦ ਦਿੱਤਾ ਅਤੇ ਇਹਨਾਂ ਨੇ ਵੀ ਸਾਨੂੰ ਜਾਣਕਾਰੀ ਦਿੱਤੀ। ਕਹਿੰਦੇ ਬਹੁਤ ਮਤਲਬ ਆਉਂਦੇ ਆ ਇੱਥੇ ਮੱਥਾ ਟੇਕਣ ਲੋਕ ਵੀ, ਹੋਰ ਵੀ ਆਉਂਦੇ ਆ, ਮੀਡੀਆ ਵਾਲੇ ਵੀ ਆਉਂਦੇ ਆ। ਅਤੇ ਅਸੀਂ ਇਹਨਾਂ ਨੂੰ ਪੁੱਛ ਰਹੇ ਸੀ, ਨਾਲੇ ਇਹਨਾਂ ਨਾਲ ਗੱਲਾਂ ਕਰ ਰਹੇ ਸੀ, ਤਾਂ ਇਹਨਾਂ ਨੇ ਸਾਨੂੰ ਦੱਸਿਆ ਕਿ ਮੰਦਰ 'ਚ ਮੱਥਾ ਟੇਕ ਲਓ, ਬਾਅਦ ਵਿੱਚ ਤੁਸੀਂ ਉੱਥੇ ਵੀ ਜ਼ਰੂਰ ਮੱਥਾ ਟੇਕਿਓ ਜਿੱਥੇ ਰਾਵਣ ਜੀ ਦੀ ਪ੍ਰਤਿਮਾ ਲੱਗੀ ਹੋਈ ਆ, ਉੱਥੇ ਵੀ ਤੁਸੀਂ ਮੱਥਾ ਜ਼ਰੂਰ ਟੇਕਿਓ। ਅਤੇ ਇਹਨਾਂ ਤੋਂ ਸਾਨੂੰ ਕਾਫੀ ਜਾਣਕਾਰੀ ਮਿਲੀ ਅਤੇ ਗੱਲਾਂ ਕਰਦੇ ਰਹੇ ਅਸੀਂ ਕਾਫੀ ਚਿਰ ਇਹਨਾਂ ਦੇ ਨਾਲ। ਆ ਦੇਖੋ, ਇਹਨਾਂ ਨੇ ਸਾਨੂੰ ਸਾਰਾ ਇਹਨਾਂ ਦੱਸਿਆ ਕਿ ਰਾਵਣ ਜੀ ਦੀ ਪੂਜਾ ਕਿੱਦਾਂ ਕੀਤੀ ਜਾਂਦੀ ਆ। ਇਹਨਾਂ ਨੇ ਸਾਨੂੰ ਦੱਸਿਆ ਕਿ ਦੁਸਹਿਰੇ ਵਾਲੇ ਦਿਨ ਅਤੇ ਇਹ ਦੁਬੇ ਜਿਹੜੇ ਆ, ਦੁਬੇ ਬਰਾਦਰੀ ਦੇ ਲੋਕ, ਜਿੱਦਾਂ ਮਤਲਬ ਬਾਹਰੋਂ ਵਿਦੇਸ਼ਾਂ ਤੋਂ ਵੀ ਲੋਕ ਆਉਂਦੇ ਆ ਅਤੇ ਸ਼੍ਰੀ ਰਾਮ ਜੀ, ਮਾਤਾ ਸੀਤਾ ਦੇ ਮੰਦਰ 'ਤੇ ਵੀ, ਲਕਸ਼ਮਣ ਜੀ ਦੇ ਮੰਦਰ 'ਤੇ ਵੀ ਮੱਥਾ ਟੇਕਦੇ ਆ ਅਤੇ ਦੁਸਹਿਰੇ ਵਾਲੇ ਦਿਨ ਰਾਵਣ ਜੀ ਦੀ ਪ੍ਰਤਿਮਾ ਦੀ ਪੂਜਾ ਕੀਤੀ ਜਾਂਦੀ ਆ ਇੱਥੇ ਅਤੇ ਸ਼ਰਾਬ ਦਾ ਵੀ ਭੋਗ ਲਵਾਇਆ ਜਾਂਦਾ ਆ ਅਤੇ ਬਲੀ ਵੀ ਇਸ ਤਰ੍ਹਾਂ ਕਹਿੰਦੇ ਆ, ਇਹਨਾਂ ਨੇ ਜਿਸ ਤਰ੍ਹਾਂ ਦੱਸਣ ਦੇ ਮੁਤਾਬਕ ਕਿ ਬੱਕਰੇ ਦੀ ਜਿਹੜੀ ਆ ਉਹ ਬਲੀ ਨਹੀਂ ਦਿੰਦੇ, ਬੱਕਰੇ ਦੇ ਸਿਰਫ ਕੰਨ ਨੂੰ ਚੀਰਾ ਲਗਾ ਕੇ ਉਹਨਾਂ ਦੇ ਸ਼ਾਸਤਰਾਂ 'ਤੇ ਖੂਨ ਦੇ ਛਿੱਟੇ, ਜਾਣੀ ਕਿ ਮਤਲਬ ਖੂਨ ਲਗਾਇਆ ਜਾਂਦਾ ਹੈ। ਕੰਨ 'ਤੇ ਚੀਰਾ ਲਗਾ ਕੇ ਜਿਹੜਾ ਉਹਨਾਂ ਦਾ ਬੱਕਰੇ ਦਾ ਬਲੱਡ ਨਿਕਲਦਾ ਆ, ਖੂਨ ਨਿਕਲਦਾ ਆ, ਉਹ ਉਹਨਾਂ ਦੇ ਸ਼ਾਸਤਰਾਂ ਨੂੰ ਲਗਾਇਆ ਜਾਂਦਾ ਆ। ਪਰ ਜੋ ਵੀ ਉੱਤੇ ਕੋਈ ਸੱਚੀ ਸ਼ਰਧਾ ਦੇ ਨਾਲ ਆਉਂਦਾ ਆ, ਉਹਨਾਂ ਦੀ ਸ਼ਰਧਾ, ਉਹਨਾਂ ਦੀਆਂ ਆਸਾਂ ਬਹੁਤ ਪੂਰੀਆਂ ਹੁੰਦੀਆਂ ਆ। ਤਕਰੀਬਨ 8-9 ਪੀੜ੍ਹੀਆਂ ਹੋ ਗਈਆਂ ਇਹਨਾਂ ਦੇ ਇਹ ਰਾਵਣ ਜੀ ਦੀ ਪੂਜਾ ਕਰਦੇ ਆ ਦੁਸਹਿਰੇ ਵਾਲੇ ਦਿਨ। ਅਤੇ ਦੱਸ ਰਹੇ ਆ, ਦੱਸਣ ਦੇ ਮੁਤਾਬਕ ਇਹਨਾਂ ਨੇ ਬਹੁਤ ਸੋਹਣੀ ਸਾਨੂੰ ਜਾਣਕਾਰੀ ਦਿੱਤੀ ਆ। ਅਤੇ ਜਿਹੜੇ ਦੁਬੇ ਵੰਸ਼ ਦੇ ਲੋਕ ਆ, ਇਹ 1835 ਤੋਂ ਇਹ ਰਾਵਣ ਜੀ ਦੀ ਪੂਜਾ ਕਰਦੇ ਆ ਰਹੇ ਆ ਕਿ ਇਹ ਜਿਹੜੇ ਰਾਮਲੀਲਾ ਵੀ ਹੁੰਦੀ ਆ ਮਤਲਬ। ਅਤੇ 1835 ਤੋਂ ਜਿਹੜੇ ਇਹ ਨਾ ਦੁਬੇ ਵੰਸ਼ ਦੇ ਲੋਕ ਆ, ਇਹ ਇਹਨਾਂ ਦੇ ਪੂਰਵਜਾਂ ਨੇ, ਇਹਨਾਂ ਦੇ ਜਿਹੜੇ ਪੂਰਵਜ ਸੀ, ਬਜ਼ੁਰਗ ਸੀ, ਉਹਨਾਂ ਨੇ ਇਹ ਰਾਵਣ ਜੀ ਦੀ ਪ੍ਰਤਿਮਾ ਬਣਾਈ ਸੀ ਅਤੇ ਇਹਨਾਂ ਨੂੰ ਮੰਨਦੇ ਆ ਰਹੇ ਆ, ਮਾਨਤਾ ਕਰਦੇ ਆ ਰਹੇ ਆ। ਅਤੇ ਇੱਥੇ ਇਹ ਵੀ ਮਾਨਤਾ ਹੈ ਕਿ ਰਾਵਣ ਜੀ ਦੇ ਜੋ ਵੀ ਕਿਸੇ ਦੇ ਔਲਾਦ ਨਹੀਂ ਹੁੰਦੀ ਅਤੇ ਔਲਾਦ ਮਨ ਐਨ ਮਨੋਂ ਆਪਣੇ ਮਨ ਤਨ ਮਨ ਤੋਂ ਰਾਵਣ ਜੀ ਦੇ ਚਰਨਾਂ 'ਚ ਮੱਥਾ ਟੇਕੋ ਅਤੇ ਉਹਨਾਂ ਨੂੰ ਔਲਾਦ ਦੀ ਵੀ ਪ੍ਰਾਪਤੀ ਹੁੰਦੀ ਆ, ਇਹ ਵੀ ਸਾਨੂੰ ਸੁਣਨ ਵਿੱਚ ਆਇਆ ਆ। ਅਤੇ ਅਗਲੀ ਵਾਰ ਵੀ ਜੋ ਵੀ ਆਪਾਂ ਮਨ 'ਚ ਸੋਚ ਕੇ ਮੱਥਾ ਟੇਕਦੇ ਹਾਂ ਅਤੇ ਸਾਨੂੰ ਜੋ ਵੀ ਆਪਾਂ ਖੁਸ਼ੀ ਮੰਗਦੇ ਹਾਂ ਆਪਣੇ ਪਰਿਵਾਰ ਲਈ ਜਾਂ ਕਿਸੇ ਦੇ ਬੱਚਾ ਨਹੀਂ ਹੁੰਦਾ, ਤਾਂ ਉਹ ਸਾਨੂੰ ਖੁਸ਼ੀ ਬਹੁਤ ਹੀ ਜਲਦੀ ਆਉਣੇ ਵਾਲੇ ਸਾਲ ਦੇ ਵਿੱਚ ਉਹ ਸਾਨੂੰ ਖੁਸ਼ੀ ਮਿਲ ਜਾਂਦੀ ਆ। ਮੰਦਰ ਦੇ ਵਿੱਚ ਮੱਥਾ ਟੇਕਿਆ, ਮੱਥਾ ਟੇਕਣ ਤੋਂ ਬਾਅਦ ਦੇਖੋ ਜੀ, ਨਾਲ ਹੀ ਬਿਲਕੁਲ ਮੰਦਰ ਦੇ ਨਾਲ ਹੀ ਇਹ ਦੇਖੋ ਰਾਵਣ ਜੀ ਦੀ ਜਿਹੜੀ ਪ੍ਰਤਿਮਾ ਆ ਲੱਗੀ ਹੋਈ ਆ ਅਤੇ ਅਸੀਂ ਵੀ ਮੱਥਾ ਟੇਕਿਆ। ਬਹੁਤ ਖੁਸ਼ੀ ਹੋਈ, ਬਹੁਤ ਮਨ ਨੂੰ ਖੁਸ਼ੀ ਹੋਈ ਕਿ ਇੰਨੇ ਵੱਡੇ ਵਿਦਵਾਨ, ਚਾਰ ਵੇਦ ਪੜ੍ਹੇ ਹੋਏ ਪੰਡਤ ਸੀ, ਗਿਆਨੀ ਸੀ ਅਤੇ ਇਹਨਾਂ ਦੀ ਪੂਜਾ ਹੁੰਦੀ ਆ। ਅਤੇ ਅਸੀਂ ਉਹਨਾਂ ਨੂੰ ਪੁੱਛਿਆ ਕਿ ਕਿਹੜਾ ਪ੍ਰਸ਼ਾਦ ਚੜ੍ਹਦਾ? ਉਹ ਕਹਿੰਦੇ ਤੁਸੀਂ ਜੋ ਵੀ ਤੁਹਾਡੀ ਇੱਛਾ ਹੈ, ਵੈਸੇ ਜਲੇਬੀਆਂ ਦਾ ਵੀ ਚੜ੍ਹਦਾ ਆ। ਫਿਰ ਕਿਉਂ ਨਾਲ ਹੀ ਹਲਵਾਈ ਦੀ ਸ਼ੋਪ ਸੀ, ਜਲੇਬੀਆਂ ਬਣ ਰਹੀਆਂ ਸੀ ਅਤੇ ਅਸੀਂ ਜੀ ਇੱਥੋਂ ਲਿਆ ਜਲੇਬੀਆਂ ਦਾ ਪ੍ਰਸ਼ਾਦ। ਆਹ ਦੇਖੋ, ਤੁਸੀਂ ਦੇਖ ਸਕ ਰਹੇ ਹੋ, ਕਿਉਂਕਿ ਸਾਨੂੰ ਨਹੀਂ ਪਤਾ ਸੀ, ਪਹਿਲੀ ਵਾਰ ਅਸੀਂ ਆਏ ਸੀ, ਦਿਲ ਬਹੁਤ ਕਰਦਾ ਸੀ ਆਉਣ ਨੂੰ ਅਤੇ ਅਸੀਂ ਪ੍ਰਸ਼ਾਦ ਲੈ ਲਿਆ। ਪ੍ਰਸ਼ਾਦ ਲੈ ਕੇ ਜੀ ਅਸੀਂ ਜਾ ਰਹੇ ਹਾਂ ਹੁਣ ਮੱਥਾ ਟੇਕਣ। ਆਹ ਲਓ ਜੀ, ਨੇੜੇ ਹੀ ਆ ਬਿਲਕੁਲ, ਜਿੱਥੇ ਰਾਵਣ ਜੀ ਦੀ ਪ੍ਰਤਿਮਾ ਲੱਗੀ ਹੋਈ ਆ ਉਹਦੇ ਸੜਕ ਦੇ ਦੂਸਰੀ ਸਾਈਡ 'ਤੇ ਸਾਹਮਣੇ ਹੀ ਹਲਵਾਈ ਦੀ ਦੁਕਾਨ ਆ ਅਤੇ ਉਹ ਪੱਕੀ ਉੱਥੇ ਦੁਕਾਨ ਆ ਮੇਰੇ ਹਿਸਾਬ ਦੇ ਨਾਲ, ਅਤੇ ਕਿਉਂਕਿ ਉਹ ਲੱਗ ਹੀ ਰਿਹਾ ਸੀ। ਅਤੇ ਆਹ ਦੇਖੋ ਜੀ, ਅਸੀਂ ਹੁਣ ਜਾ ਰਹੇ ਹਾਂ ਮੱਥਾ ਟੇਕਣ। ਅਸੀਂ ਦੁਸਹਿਰੇ ਵਾਲੇ ਦਿਨ ਨਹੀਂ ਗਏ, ਨਾ ਹੀ ਅਸੀਂ ਨਰਾਤਿਆਂ 'ਚ ਗਏ ਹਾਂ, ਅਸੀਂ ਪਹਿਲਾਂ ਗਏ ਸੀ। ਕਾਫੀ ਸਮਾਂ ਹੋ ਗਿਆ, ਕਾਫੀ ਮਹੀਨੇ ਹੋ ਗਏ ਅਤੇ ਇਸ ਕਰਕੇ ਇਹ ਸਾਡੀ ਵੀਡੀਓ ਪਹਿਲਾਂ ਦੀ ਆ। ਦੇਖੋ ਜੀ, ਲਓ ਜੀ, ਅਸੀਂ ਇੱਥੇ ਪਹੁੰਚ ਗਏ ਹਾਂ ਅਤੇ ਇੰਨੀ ਖੁਸ਼ੀ ਹੁੰਦੀ ਸੀ ਉਹਨਾਂ ਦੇ ਮੱਥਾ ਟੇਕ ਕੇ, ਉਹਨਾਂ ਦੇ ਚਰਨੀ ਹੱਥ ਲਾ ਕੇ ਮਨ ਨੂੰ ਬਹੁਤ ਖੁਸ਼ੀ ਹੁੰਦੀ ਸੀ। ਮਨ ਵਿੱਚ ਇੱਕ ਵੈਰਾਗ ਜਿਹਾ ਵੀ ਆਉਂਦਾ ਸੀ ਕਿ ਕਿੱਡੇ ਵੱਡੇ ਗਿਆਨੀ, ਵਿਦਵਾਨ, ਮਹਾਤਮਾ, ਚਾਰੇ ਵੇਦਾਂ ਦੇ ਮਾਲਕ, ਚਾਰੇ ਵੇਦ ਪੜ੍ਹੇ ਹੋਏ ਕਿੰਨੇ ਵੱਡੇ ਪੰਡਤ ਗਿਆਨੀ ਸੀਗੇ ਅਤੇ ਸਾਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਾਨੂੰ ਉਹਨਾਂ ਦਾ ਆਸ਼ੀਰਵਾਦ ਹੀ ਮਿਲ ਰਿਹਾ ਹੁੰਦਾ ਆ। ਅਤੇ ਦੇਖੋ ਜੀ ਤੁਸੀਂ, ਬਹੁਤ ਵਧੀਆ, ਦੇਖੋ ਬਹੁਤ, ਕਿਉਂਕਿ ਇਹ ਜਿਹੜੇ ਸੀ ਇਹ ਪੰਡਤ ਵੀ ਸੀ, ਚਾਰ ਵੇਦ ਪੜ੍ਹੇ ਹੋਏ ਸੀ ਅਤੇ ਕੁਛ ਰਾਖਸ਼ ਬ੍ਰਿਤੀ ਦੇ ਵੀ ਇਹਨਾਂ ਨੇ ਸਾਨੂੰ ਦੱਸਣ ਮੁਤਾਬਕ ਪਤਾ ਲੱਗਾ। ਇਸ ਕਰਕੇ ਇੱਥੇ ਬੱਕਰੇ ਦੀ ਬਲੀ ਚੜ੍ਹਦੀ ਆ, ਮਤਲਬ ਬੱਕਰੇ ਦੀ ਬਲੀ ਨਹੀਂ ਚੜ੍ਹਦੀ, ਉਹ ਬੱਕਰੇ ਦੇ ਕੰਨ ਨੂੰ ਚੀਰਾ ਲਗਾਉਂਦੇ ਆ। ਚੀਰਾ ਲਗਾਉਣ ਦੇ ਨਾਲ ਜਿਹੜਾ ਉਹ ਖੂਨ ਹੁੰਦਾ ਆ, ਬਲੱਡ ਹੁੰਦਾ ਆ, ਉਹ ਲਗਾਉਂਦੇ ਆ ਸ਼ਾਸਤਰਾਂ ਨੂੰ ਅਤੇ ਉੱਦਾਂ ਬੱਕਰੇ ਦੀ ਬਲੀ ਨਹੀਂ ਚੜਾਉਂਦੇ ਆ। ਦੇਖੋ ਇਸ ਤਰ੍ਹਾਂ ਸਾਨੂੰ ਜਿੱਦਾਂ ਜਿੱਦਾਂ ਦੱਸਿਆ ਸੀ ਉਹਨਾਂ ਨੇ ਕਿ ਤੁਸੀਂ ਇੱਦਾਂ ਮੱਥਾ ਟੇਕਿਓ ਅਤੇ ਆਪਾਂ ਇਸੇ ਤਰ੍ਹਾਂ ਹੀ ਟੇਕ ਰਹੇ ਹਾਂ। ਅਤੇ ਸ਼ਰਾਬ ਵੀ ਚੜ੍ਹਦੀ ਆ, ਸ਼ਰਾਬ ਵੀ ਚੜਾਉਂਦੇ ਆ। ਅਤੇ ਅਸੀਂ ਮੱਥਾ ਟੇਕ ਕੇ ਆਏ ਹਾਂ। ਸਾਨੂੰ ਯਕੀਨ ਨਹੀਂ ਆ ਰਿਹਾ ਸੀਗਾ ਕਿ ਅਸੀਂ ਇੱਥੇ ਇਹਨਾਂ ਦੀ ਪ੍ਰਤਿਮਾ 'ਤੇ ਇਹਨਾਂ ਦੇ ਦਰਸ਼ਨ ਕਰਨ ਆਏ ਹਾਂ, ਇਹਨਾਂ ਦੇ ਮੱਥਾ ਟੇਕਣ ਆਏ ਹਾਂ। ਹਾਂ, ਬਹੁਤ ਮਨ ਖੁਸ਼ ਹੋ ਰਿਹਾ ਸੀ। ਬੜੇ ਆਰਾਮ ਦੇ ਨਾਲ ਮੈਂ ਤਾਂ ਨਾ ਜੀ ਬੜੇ ਆਰਾਮ ਨਾਲ, ਬੜੇ ਸਕੂਨ ਨਾਲ ਮੱਥਾ ਟੇਕਿਆ, ਇਹਨਾਂ ਦੇ ਚਰਨ ਸਪਰਸ਼ ਕੀਤੇ। ਆਪਾਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਆਂ ਜੀ, ਚਰਨ ਸਪਰਸ਼ ਕੀਤੇ ਆ, ਮੱਥਾ ਟੇਕਿਆ ਆ। ਪ੍ਰਦੀਪ ਨੇ ਵੀ ਸਾਡੇ ਜਿੱਦਾਂ ਅਸੀਂ ਮੱਥਾ ਟੇਕਦੇ ਸੀ, ਉਸੇ ਤਰ੍ਹਾਂ ਹੀ ਪ੍ਰਦੀਪ ਵੀ ਮੱਥਾ ਟੇਕ ਰਹੇ ਸੀ। ਸਾਨੂੰ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਸਾਨੂੰ ਇਹਨਾਂ ਦਾ ਆਸ਼ੀਰਵਾਦ ਮਿਲ ਗਿਆ ਹੋਵੇ। ਮੰਦਰ 'ਚੋਂ ਵੀ ਸਾਨੂੰ ਆਸ਼ੀਰਵਾਦ ਮਿਲਿਆ, ਸ਼੍ਰੀ ਰਾਮ ਜੀ ਦਾ, ਮਾਤਾ ਸੀਤਾ ਦਾ, ਲਕਸ਼ਮਣ ਜੀ ਦਾ, ਹਨੂੰਮਾਨ ਜੀ ਦਾ, ਅਤੇ ਸਾਨੂੰ ਇੱਥੋਂ ਵੀ ਇਹਨਾਂ ਦਾ ਆਸ਼ੀਰਵਾਦ ਮਿਲਿਆ। ਮਨ ਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ ਹੈ ਕਿ ਸਾਨੂੰ ਆਸ਼ੀਰਵਾਦ ਮਿਲ ਰਿਹਾ ਹੈ। ਅਤੇ ਅਸੀਂ ਪਰਿਕਰਮਾ ਕੀਤੀ ਇਹਨਾਂ ਦੀ ਪ੍ਰਤਿਮਾ ਦੀ ਅਤੇ ਪ੍ਰਦੀਪ ਸਾਡੀ ਵੀਡੀਓ ਬਣਾ ਰਹੀ ਸੀ। ਸੁਣਨ ਵਿੱਚ ਆਇਆ ਆ ਕਿ ਜੋ ਵੀ ਇੱਥੇ ਹੈ ਨਾ ਆਪਣੇ ਬਿਲਕੁਲ ਸੱਚੇ ਮਨ ਦੇ ਨਾਲ ਮੱਥਾ ਟੇਕਦਾ ਆ, ਕੋਈ ਆਪਣਾ ਦੁੱਖ ਹੋਵੇ, ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਹੋਵੇ, ਮੱਥਾ ਟੇਕਦਾ ਤਾਂ ਅਗਲੀ ਵਾਰ ਜਦੋਂ ਉਹ ਇਨਸਾਨ ਆਉਂਦਾ ਹੈ ਨਾ, ਤਾਂ ਉਹ ਖੁਸ਼ਖਬਰੀ ਦੇਣ ਆਉਂਦਾ ਆ ਇਹਨਾਂ ਨੂੰ ਕਿ ਸਾਡੀ ਤੁਸੀਂ ਆਹ ਹੱਲ ਹੋ ਗਿਆ, ਸਾਡੀ ਆਹ ਗੱਲ ਠੀਕ ਹੋ ਗਈ। ਇਹ ਇੱਕ ਮਨ ਦੀ ਸ਼ਰਧਾ ਹੁੰਦੀ ਆ, ਸੱਚੇ ਮਨ ਦੇ ਨਾਲ ਕਿਤੇ ਵੀ ਆਪਾਂ ਮੱਥਾ ਟੇਕਦੇ ਹਾਂ, ਇਹਨਾਂ ਦੇ ਮੱਥਾ ਟੇਕਦੇ ਹਾਂ, ਅਤੇ ਉਹ ਕਹਿੰਦੇ ਆ ਕਿ ਉਹ ਬੰਦਾ ਅਗਲੀ ਵਾਰ ਜਦੋਂ ਵੀ ਆਉਂਦਾ ਆ ਤਾਂ ਖੁਸ਼ਖਬਰੀ ਦੇਣ ਆਉਂਦਾ ਇਹਨਾਂ ਨੂੰ, ਅਤੇ ਜੋ ਵੀ ਆਪਣੀ ਸੁੱਖਣਾ ਜਾਂ ਕਹਿ ਲਓ ਸੁੱਖ ਕੇ ਗਿਆ ਹੁੰਦਾ ਆ। ਅਤੇ ਦੇਖੋ ਜੀ, ਬਹੁਤ ਹੀ ਵਧੀਆ ਪ੍ਰਤਿਮਾ ਆ ਇਹਨਾਂ ਦੀ, ਅਤੇ ਤੁਸੀਂ ਦੇਖ ਸਕਦੇ ਹੋ ਜੀ, ਤਕਰੀਬਨ ਇਹ 25 ਫੁੱਟ ਉਚਾਈ ਆ ਇਹਦੀ, ਅਤੇ ਜਿਹੜੀ ਇਹ ਬਣੀ ਹੋਈ ਆ 25 ਫੁੱਟ ਉਚਾਈ 'ਤੇ ਬਣੀ ਹੋਈ ਆ। ਅਤੇ ਦੱਸਣ ਵਿੱਚ ਇਹ ਵੀ ਆਇਆ ਕਿ ਹਰ ਸਾਲ ਕੋਈ ਇੱਥੇ ਸੇਵਾ ਕਰਾਉਂਦਾ, ਜਿਵੇਂ ਕਿਤੇ ਰੰਗ ਕਰਾਉਣਾ ਆ, ਪੇਂਟ ਕਰਾਉਣਾ ਆ ਇਹਨਾਂ ਦੀ ਪ੍ਰਤਿਮਾ ਨੂੰ, ਸਾਰਾ ਕੁਛ ਉਹ ਕਰਦੇ ਆ। ਅਤੇ ਉਹ ਮਹਾਰਾਜ ਕਰਮਾਂ ਵਾਲਿਆਂ ਨੂੰ ਇਹੋ ਜਿਹੀ ਸੇਵਾ ਦਿੰਦੇ ਆ। ਅਤੇ ਇਸ ਕਰਕੇ ਜੀ ਅਸੀਂ ਹੁਣ ਚੱਲੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।